ਹਾਂਜੀ ਸਰ।
ਮੈਂ ਨਵਜੀਵਨ ਵੈਲਫੇਅਰ ਸੁਸਾਇਟੀ ਦਾ ਚੇਅਰਮੈਨ ਹੋਣ ਦੇ ਨਾਤੇ ਔਰ ਆਏ ਹੋਏ ਮੇਰੇ ਨਾਲ ਮੇਰੀ ਕਮੇਟੀ ਦੇ ਮੈਂਬਰ ਸਾਡੇ ਪ੍ਰਧਾਨ ਜੀ ਬਲਵਿੰਦਰ ਜੀ, ਜੇਈ ਸਾਹਿਬ, ਸਾਡੇ ਹੋਰ ਜਿੰਨੇ ਵੀ ਸਾਡੇ ਕਮੇਟੀ ਦੇ ਮੈਂਬਰ ਨੇ, ਜਨਰਲ ਸਕੱਤਰ ਅਵਤਾਰ ਸਿੰਘ ਜੀ ਔਰ ਡਾਕਟਰ ਤੀਰਥ ਰਾਮ ਜੀ ਐਡਵਾਈਜ਼ਰ ਸਾਡੇ, ਔਰ ਨਾਲ ਸਾਡੇ ਅ, ਬਿੱਟੂ ਜੀ ਔਰ ਟੇਕਚੰਦ ਜੀ ਔਰ ਫੌਜੀ ਸਾਹਿਬ, ਸਾਡੇ ਜਿੰਨੇ ਵੀ ਮੇਰੇ ਕਮੇਟੀ ਦੇ ਮੈਂਬਰ ਹੈ ਤੇ ਸਾਡੇ ਪ੍ਰੀਤਮ ਸਿੰਘ ਜੀ, ਇਹ ਸਾਰੇ ਸਾਡੇ ਕਮੇਟੀ ਦੇ ਮੈਂਬਰ ਹੈ। ਸਾਰਿਆਂ ਨੂੰ ਇਸ ਕਲੋਨੀ ਨੇ ਪਤਾ ਨਹੀਂ ਕਿੰਨੀਆਂ ਕੁ ਸ਼ਿਕਾਇਤਾਂ ਦੇ ਚੁੱਕੇ ਆ ਤੇ ਅਸੀਂ ਅੱਜ ਇਹ ਹੀਲਾ ਕੀਤਾ ਕਿ ਅਸੀਂ ਜਾ ਕੇ ਆਹ ਮੌਕਾ ਦੇਖ ਕੇ ਆਉਂਦੇ ਹਾਂ। ਅੱਜ ਅਸੀਂ ਮੌਕਾ ਦੇਖਿਆ, ਨਾ ਤੇ ਇੱਥੇ ਸੀਵਰਾਂ ਉੱਤੇ ਕੋਈ ਢੱਕਣ ਨਜ਼ਰ ਆ ਰਿਹਾ ਜੇ, ਨਾ ਹੀ ਕੋਈ ਸੜਕਾਂ, ਇੱਥੇ ਬੜੀ ਬੁਰੀ ਹਾਲਤ ਹੈ। ਨਾ ਇਹਦਾ ਕੀ ਆ ਗੀਤਾ ਕਲੋਨੀ, ਨਾਂ ਐਡਾ ਵੱਡਾ ਦੇ ਦਿੱਤਾ ਇਹਨੂੰ, ਲੇਕਿਨ ਜਾਂ ਤੇ ਸਾਡੇ ਚੋਪੜਾ ਸਾਹਿਬ ਨੂੰ ਵੀ ਚਾਹੀਦਾ ਸੀ, ਕਲੋਨੀ ਤੁਸੀਂ ਬਣਾਈ ਆ, ਤੁਸੀਂ ਵੀ ਉਪਰਾਲਾ ਕਰੋ ਕਿ ਤੁਹਾਡੇ ਨਾਂ ਨੂੰ ਲਾਜ ਲੱਗਦੀ ਪਈ ਹੈ ਇੱਥੇ। ਇੱਥੇ ਤੇ ਕੋਈ ਕਿਸੇ ਦੀ ਸਮਝ ਦਾ ਕੰਮ ਨਹੀਂ। ਇੱਥੇ ਜੇ ਬੱਚੇ ਸਕੂਲ ਜਾਂਦੇ ਨੇ, ਉਹ ਵੀ ਇੱਥੇ ਸਕੂਲ ਦੇ ਵਿੱਚ ਕੋਈ ਬੱਚਾ ਡਿੱਗੇਗਾ, ਫਿਰ ਸਾਡੇ ਕਾਰਪੋਰੇਸ਼ਨ ਵਾਲਿਆਂ ਕਹਿਣਾ ਆ ਸਾਨੂੰ ਪਤਾ ਨਹੀਂ ਲੱਗਾ ਜੀ, ਤੁਸੀਂ ਸਾਨੂੰ ਕੋਈ ਗੱਲ ਨਹੀਂ ਦੱਸੀ ਜੀ। ਇੱਥੇ ਕਾਲਜ ਦੇ ਬੱਚੇ ਜਾਂਦੇ ਆ, ਕੋਈ ਵੀ ਇੱਥੇ ਬਾਈਕ ਸਵਾਰ, ਕੋਈ ਵੀ ਐਕਸੀਡੈਂਟ ਹੋ ਸਕਦਾ। ਅਸੀਂ ਕਦੀ ਵੀ ਕੋਈ ਐਕਸੀਡੈਂਟ ਇੱਥੇ ਹੋਇਆ, ਕਿਸੇ ਬੱਚੇ ਨਾਲ ਵੱਧ ਘੱਟ ਹੋ ਗਈ, ਕੁਛ ਵੀ ਹੋਇਆ, ਅਸੀਂ ਇੱਦਾਂ ਦਾ ਸੰਘਰਸ਼ ਕਰਨਾ ਆ। ਇਹ ਸੰਘਰਸ਼ ਇਸ ਕਰਕੇ ਵੱਜਦਾ ਪਿਆ ਕਿ ਅਸੀਂ ਆਮ ਪਾਰਟੀ ਦੇ ਬੰਦੇ ਆ। ਅਸੀਂ ਆਪਣੇ ਭਗਤ ਜੀ ਨੂੰ ਵੀ ਹੱਥ ਜੋੜ ਕੇ ਕਹਿੰਦੇ ਆ, ਭਗਤ ਜੀ, ਇਹ ਸਾਡੇ ਇਹ ਇਸ ਕਲੋਨੀ ਦਾ ਤੁਸੀਂ ਧਿਆਨ ਰੱਖਣਾ, ਇਸ ਕਲੋਨੀ ਦੇ ਬਾਰੇ ਸੋਚੋ, ਇਹ ਕਲੋਨੀ ਕਿੰਨੀ ਕੁ ਥੱਲੇ ਜਾ ਰਹੀ ਆ। ਇਸ ਟਾਈਮ ਅਸੀਂ ਬੜੀਆਂ ਮੁਸ਼ਕਲਾਂ ਵਿੱਚ ਪਏ ਆ। ਇੱਥੇ ਅਸੀਂ ਸੈਰ ਕਰਨ ਆਉਂਦੇ ਹਾਂ, ਸੈਰ ਵੀ ਨਹੀਂ ਕਰ ਪਾਉਂਦੇ। ਇੱਥੇ ਬੱਚੇ ਜਿਹੜੇ ਆ ਇੱਕ ਦੂਜੇ ਦੇ ਨਾਲ ਟੱਕਰਾਂ ਖਾਂਦੇ ਫਿਰਦੇ ਆ। ਸਵੇਰੇ ਤੁਸੀਂ ਆ ਕੇ ਕਦੀ ਇੱਕ ਘੰਟਾ ਸਵੇਰੇ ਅੱਠ ਵਜੇ ਆ ਕੇ ਰਸ਼ ਦੇਖੋ ਕਿੰਨਾ ਆ, ਤੁਸੀਂ ਆਪ ਦੇਖੋਗੇ। ਤੁਸੀਂ ਦੁਸਹਿਰਿਆਂ ਦੇ ਮੇਲੇ ਤੇ ਰਸ਼ ਨਹੀਂ ਦੇਖਦੇ ਜਿੰਨਾ ਤੇ ਸਕੂਲਾਂ ਵਿੱਚ ਰਸ਼ ਹੈਗਾ। ਤੇ ਇੱਥੇ ਉਹ ਹਾਲਤ ਹੈ, ਇੱਥੇ ਬਿਲਕੁਲ ਸਭ ਤੋਂ ਗੰਦਾ ਇਲਾਕਾ ਜਿਹੜਾ ਇਸ ਟਾਈਮ ਹੈ ਆ ਗੀਤਾ ਕਲੋਨੀ ਦਾ ਗਿਣਿਆ ਗਿਆ ਹੈ, ਜਿਹਦੇ ਵਿੱਚ ਸੀਵਰ ਨਹੀਂ ਕੋਈ, ਇਹ 'ਚ ਸੜਕ ਨਹੀਂ ਚੰਗੀ, ਇਹਦੇ 'ਚ ਬਾਰਿਸ਼ ਮਗਰੋਂ ਪੈਂਦੀ ਏ, ਤਲਾਅ ਪਹਿਲੇ ਲੱਗ ਜਾਂਦੇ ਆ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਆਪਣੇ ਮੰਤਰੀ ਸਾਹਿਬ ਨੂੰ ਵੀ, ਭਗਤ ਜੀ ਨੂੰ, ਔਰ ਮੈਂ ਹੋਰ ਵੀ ਸਾਹਿਬਾਨਾਂ ਨੂੰ ਕਹਿੰਦਾ ਆ। ਮੈਂ ਕਮਿਸ਼ਨਰ ਸਾਹਿਬ ਕੋਲ ਵੀ ਕੱਲ੍ਹ ਗਏ ਸੀ, ਉੱਥੇ ਵੀ ਸਾਰੀ ਦਿਹਾੜੀ ਖਰਾਬ ਕਰਕੇ ਉਹਨਾਂ ਨੂੰ ਲਿਖ ਕੇ ਦੇ ਕੇ ਆਏ ਆ। ਔਰ ਅਸੀਂ ਜਿੱਥੇ ਜਿੱਥੇ ਸਾਡੀ ਆਵਾਜ਼ ਚੱਲਦੀ ਆ, ਅਸੀਂ ਪੂਰੀ ਚਲਾਉਂਦੇ ਪਏ ਆ। ਅਸੀਂ ਹੱਥ ਜੋੜ ਕੇ ਬੇਨਤੀ ਸਾਰਿਆਂ ਨੂੰ ਕਰਦੇ ਆ ਕਿ ਭਾਈ ਸਾਹਿਬ, ਸਾਡਾ ਸਾਡੇ ਵੱਲ ਧਿਆਨ ਦਿਓ। ਜੇ ਸਾਡੇ ਵੱਲ ਧਿਆਨ ਨਾ ਦਿਓਗੇ, ਕੋਈ ਵਾਕਿਆ ਇੱਥੇ ਹੋ ਗਿਆ, ਉਹਦੇ ਵਾਸਤੇ ਸੰਘਰਸ਼ ਫਿਰ ਬਹੁਤ ਜ਼ਿਆਦਾ ਕਰਾਂਗੇ ਔਰ ਬੇਹਿਸਾਬਾ ਸੰਘਰਸ਼ ਕਰਾਂਗੇ ਜਿਹੜਾ ਤੁਹਾਡੇ ਕੋਲ ਕੰਟਰੋਲ ਨਹੀਂ ਹੋਏਗਾ। ਅਸੀਂ ਹੱਥ ਜੋੜ ਕੇ ਬੇਨਤੀ ਕਹਿੰਦੇ ਆ ਇਹ ਸਰਕਾਰ ਨੂੰ ਕਿ ਸਾਡੀ ਸਰਕਾਰ ਹੈ, ਅਸੀਂ ਜਿੰਨੇ ਵੀ ਇੱਥੋਂ ਦੇ ਵਸਨੀਕ ਨੇ ਗੀਤਾ ਕਲੋਨੀ ਦੇ, ਜੇ ਬੀਬੀਆਂ ਕੀ, ਸਾਡੇ ਭਾਈ ਕੀ, ਸਾਡੇ ਸਾਰੇ ਕੀ, ਉੱਤੋਂ ਦੇਖੋ ਕਿੱਦਾਂ ਦੇ ਪ੍ਰੋਗਰਾਮ ਆ ਰਹੇ ਨੇ। ਬਾਬਾ ਜੀ ਦਾ ਦੇਖੋ ਜਨਮ ਦਿਹਾੜਾ ਆ ਰਿਹਾ, ਬਾਬਾ ਜੀ ਦੇ ਪ੍ਰੋਗਰਾਮ ਆ ਰਹੇ ਨੇ, ਗੁਰੂ ਨਾਨਕ ਦੇਵ ਜੀ ਦੇ, ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰੋਗਰਾਮ ਆ ਰਹੇ ਨੇ। ਸਾਡੇ ਇੱਥੇ ਰਸਤੇ ਨਹੀਂ ਚੱਲਣ ਵਾਸਤੇ, ਅਸੀਂ ਕੀ ਕਰਨਗੇ? ਸਾਡੇ ਬੱਚੇ ਕਿੱਥੋਂ ਕੱਪੜੇ ਪਾ ਕੇ ਲੰਘਣਗੇ? ਕਿੱਦਾਂ ਪ੍ਰਭਾਤ ਫੇਰੀਆਂ 'ਚ ਜਾਣਗੇ? ਕੀ ਕਰਨਗੇ? ਇਸ ਕਰਕੇ ਮੈਂ ਹੱਥ ਜੋੜ ਕੇ ਜ਼ਿਆਦਾ ਨਹੀਂ ਕਹਿੰਦਾ ਹੋਇਆ, ਮੈਂ ਹੀ ਬੇਨਤੀ ਕਰਦਾ ਸਾਰਿਆਂ ਨੂੰ ਕਿ ਸਾਡਾ ਰਲ ਮਿਲ ਕੇ ਸਹਿਯੋਗ ਕਰੋ। ਮੰਤਰੀ ਸਾਹਿਬ, ਸਾਡਾ ਇੱਥੋਂ ਦਾ ਸਹਿਯੋਗ ਦਿਓ, ਇਸ ਕਲੋਨੀ ਨੂੰ ਥੋੜ੍ਹਾ ਉੱਚਾ ਲਿਆਓ, ਇਸ ਲੈਵਲ ਨੂੰ ਲਿਆਓ ਕਿ ਜਿਹੜੇ ਲੋਕੀ ਇੱਥੇ ਵਾਤਾਵਰਨ ਸਹੀ ਕਰਨ। ਅਸੀਂ ਲੋਕੀ ਵੀ ਇੱਥੇ ਸੈਰ ਕਰਨ ਆਉਂਦੇ ਹਾਂ, ਅਸੀਂ ਵੀ ਇੱਥੋਂ ਦਾ ਵਾਤਾਵਰਨ ਵਧੀਆ ਦੇਖਣਾ ਚਾਹੁੰਦੇ ਹਾਂ। ਜੈ ਹਿੰਦ ਜੀ।
ਅਹ ਸਰ, ਅੱਜ ਜਲੰਧਰ ਸਿਟੀ ਦੇ ਗੀਤਾ ਕਲੋਨੀ ਵਿਖੇ ਇਕੱਤਰ ਹੋਏ ਹੋ, ਇਹ ਸਾਰਾ ਕੀ ਮਾਮਲਾ ਜੀ?
ਇੱਥੇ ਅਸੀਂ ਨਵਜੀਵਨ ਵੈਲਫੇਅਰ ਸੁਸਾਇਟੀ ਵੱਲੋਂ ਆਏ ਹਾਂ ਜੀ। ਮੈਂ ਬਲਵਿੰਦਰ ਕੁਮਾਰ ਅ, ਪ੍ਰਧਾਨ, ਇੱਥੇ ਚੇਅਰਮੈਨ ਜੀ ਹੈਗੇ ਬਾਲਕ੍ਰਿਸ਼ਨ ਬਾਲੀ ਜੀ, ਜਨਰਲ ਸਕੱਤਰ ਹੈਗੇ ਅਵਤਾਰ ਸਿੰਘ ਜੀ, ਅ, ਸਾਡੇ ਹੋਰ ਨੁਮਾਇੰਦੇ ਜਿਹੜੇ ਆ ਸਾਰੇ ਇੱਥੇ ਆਏ ਆ, ਅ, ਹਰਦੇਵ ਬਿੱਟੂ ਜੀ, ਟੇਕਚੰਦ ਜੀ। ਇੱਥੇ ਲੋਕਾਂ ਨੇ, ਇੱਥੋਂ ਦੇ ਵਸਨੀਕਾਂ ਨੇ ਗੀਤਾ ਕਲੋਨੀ ਅ, ਵਿਖੇ ਕੁਛ ਸ਼ਿਕਾਇਤਾਂ ਜਿਹੜੀਆਂ ਉਹ ਭੇਜੀਆਂ ਸੀ, ਕਿਉਂਕਿ ਇਸ ਕਲੋਨੀ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਪਾਈਪ ਜਿਹੜੇ ਆ ਪਾਣੀ ਦੇ ਪਾਏ ਗਏ ਸੀ। ਉਸ ਸਮੇਂ ਸੜਕਾਂ ਇੱਥੋਂ ਪੁੱਟੀਆਂ ਗਈਆਂ ਸੀ, ਉਹ ਸੜਕਾਂ ਜਿਹੜੀਆਂ ਮੁੜ ਕੇ ਬਣਾਈਆਂ ਨਹੀਂ ਗਈਆਂ। ਉਹ ਅਸੀਂ ਕਈ ਵਾਰੀ ਪ੍ਰਸ਼ਾਸਨ ਨੂੰ ਕਹਿ ਚੁੱਕੇ ਹਾਂ ਵੀ ਇੱਥੋਂ ਦੀਆਂ ਸੜਕਾਂ ਜਿਹੜੀਆਂ ਉਹ ਜਲਦੀ ਤੋਂ ਜਲਦੀ ਬਣਾਈਆਂ ਜਾਣ, ਤਾਂ ਕਿ ਇੱਥੇ ਬਹੁਤ ਅ, ਜਿਹੜੀ ਉਹ ਲੋਕਾਂ ਨੂੰ ਸਮੱਸਿਆ ਆਉਂਦੀ ਹੈ, ਐਕਸੀਡੈਂਟ ਹੁੰਦੇ ਆ, ਕਾਫੀ ਟ੍ਰੈਫਿਕ ਚੱਲਦੀ ਹੈ। ਆ ਹੁਣੇ ਹੀ ਤੁਹਾਨੂੰ ਦਿਖਾ ਕੇ ਹਟਿਆ, ਇੱਕ ਸੀਵਰੇਜ ਦਾ ਢੱਕਣ ਜਿਹੜਾ ਟੁੱਟਾ ਪਿਆ ਹੈ, ਉਹ ਮੇਨ ਰੋਡ ਹੈ, ਉਹਦੇ ਵਿੱਚ ਕੋਈ ਵੀ ਹਾਦਸਾ ਹੋ ਸਕਦਾ, ਕੋਈ ਬੰਦਾ ਡਿੱਗ ਸਕਦਾ। ਇੱਕ ਇੱਥੇ ਦੋ ਸਕੂਲ ਹੈ ਲਾਗੇ ਸਾਡੇ ਪਿਛਲੇ ਪਾਸੇ, ਬਹੁਤ ਮਸ਼ਹੂਰ ਸਕੂਲ ਹੈ। ਉਹ ਦੋਨਾਂ ਸਕੂਲਾਂ ਦੇ ਬੱਚੇ ਤੇ ਸਟਾਫ ਜਿਹੜਾ ਹੈ ਕਾਫੀ ਇੱਥੋਂ ਦੀ ਲੰਘਦੇ ਆ, ਕਿਸੇ ਵੇਲੇ ਕੋਈ ਹਾਦਸਾ ਹੋ ਸਕਦਾ। ਅਸੀਂ ਪ੍ਰਸ਼ਾਸਨ ਨੂੰ ਤੁਹਾਡੇ ਰਾਹੀਂ ਅੱਜ ਫੇਰ ਕਹਿੰਦੇ ਆ ਕਿ ਇਹ ਜਲਦੀ ਤੋਂ ਜਲਦੀ ਜਿਹੜੀਆਂ ਸੜਕਾਂ ਵੀ ਬਣਾਈਆਂ ਜਾਣ, ਇਹ ਸੀਵਰੇਜ ਦੇ ਢੱਕਣ ਜਿਹੜੇ ਆ ਟੁੱਟੇ ਹੋਏ ਇਹਨਾਂ ਨੂੰ ਠੀਕ ਕੀਤਾ ਜਾਵੇ, ਤਾਂ ਕਿ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਹੋਣ ਵਾਲੇ ਹਾਦਸਿਆਂ ਤੋਂ ਬਚਾਅ ਕੀਤਾ ਜਾ ਸਕੇ।
ਸਰ, ਇਸ ਤੋਂ ਪਹਿਲਾਂ ਕਿਸੇ ਕਾਰਪੋਰੇਸ਼ਨ ਅਧਿਕਾਰੀ ਨੂੰ ਮਿਲੇ ਆ ਜੀ?
ਹਾਂਜੀ ਹਾਂਜੀ, ਅਸੀਂ ਕਾਫੀ ਅ, ਆਪਣੇ ਮੰਤਰੀ ਸਾਹਿਬ ਤੋਂ ਵੀ ਜਿਹੜੀ ਆ ਉਹ ਮਾਰਕ ਕਰਵਾ ਕੇ ਲੈਟਰ ਜਿਹੜੀ ਆ ਉਹ ਪ੍ਰਸ਼ਾਸਨ ਨੂੰ ਦੇ ਕੇ ਆਏ ਆ, ਮਿਊਨਿਸਪਲ ਕਾਰਪੋਰੇਸ਼ਨ ਆਫੀਸਰ।
ਉਹਨਾਂ ਨੇ ਕੀ ਵਿਸ਼ਵਾਸ ਦਵਾਇਆ ਜੀ?
ਉਹਨਾਂ ਨੇ ਇਹੀ ਕਿਹਾ ਵੀ ਜਲਦੀ ਤੋਂ ਜਲਦੀ ਭੇਜਾਂਗੇ ਬੰਦੇ, ਉਹ ਐਸਟੀਮੇਟ ਲਾ ਕੇ ਆਣਗੇ, ਇਹ ਕੰਮ ਜਲਦੀ ਹੋ ਜਾਊਗਾ। ਅ, ਅਸੀਂ ਕਈ ਵਾਰੀ ਮਿਲ ਚੁੱਕੇ ਹਾਂ, ਪਰ ਹਜੇ ਤੱਕ ਕੰਮ ਨਹੀਂ ਹੋਇਆ।
ਅੱਛਾ, ਜੇ ਇਹ ਕੰਮ ਜਿਹੜਾ ਕੰਮ ਨਾ ਹੋਵੇ ਤਾਂ ਫੇਰ ਕੀ ਜਿਹੜਾ ਐਕਸ਼ਨ?
ਫਿਰ ਇਹੀ ਹੈ ਕਿ ਰਸਤਾ ਸੰਘਰਸ਼ ਦਾ ਹੀ ਹੈ ਜੀ, ਫਿਰ ਤਾਂ ਬਚਦਾ। ਫਿਰ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੇ ਵਿੱਚ ਜਿਹੜਾ ਗੁੱਸਾ ਹੈ, ਉਹ ਗੁੱਸਾ ਕਿਸੇ ਨਾ ਕਿਸੇ ਪਾਸੇ ਤਾਂ ਨਿਕਲਣਾ ਹੀ ਹੈ ਜੀ। ਕੋਈ ਧਰਨਾ ਹੋ ਸਕਦਾ ਹੈ ਕਾਰਪੋਰੇਸ਼ਨ ਦੇ ਦਫ਼ਤਰ ਜਾ ਕੇ, ਕੋਈ ਹੋਰ ਰੋਡ ਜਾਮ ਹੋ ਸਕਦੇ ਆ। ਕਾਫੀ ਲੋਕਾਂ ਦੇ ਵਿੱਚ ਮਨਾਂ ਦੇ ਵਿੱਚ ਗੁੱਸਾ ਹੈ, ਉਹ ਗੁੱਸਾ ਦਾ ਜਿਹੜਾ ਉਹ ਕਿਸੇ ਨਾ ਕਿਸੇ ਨਿਕਲੂਗਾ ਜੀ।
ਇਹ ਸਰ, ਅੱਜ ਜਲੰਧਰ ਸਿਟੀ ਦੀ ਗੀਤਾ ਕਲੋਨੀ ਵਿਖੇ ਇਕੱਤਰ ਹੋਏ ਹੋ, ਕੀ ਕਹਿਣਾ ਚਾਹੋਗੇ ਜੀ?
ਇਹ ਜੀ ਇੱਥੇ ਨਵਜੀਵਨ ਵੈਲਫੇਅਰ ਸੁਸਾਇਟੀ ਅ, ਜਿਹੜੀ ਹੈ ਉਹ ਅਸੀਂ ਬਣਾਈ ਹੋਈ ਹੈ, ਉਹ ਜਿਹੜੀ ਜਲੰਧਰ ਲੈਵਲ ਤੇ ਕੰਮ ਕਰਦੀ ਹੈ। ਇੱਥੋਂ ਦੇ ਕੁਝ ਵਸਨੀਕਾਂ ਨੇ ਸਾਨੂੰ
ਇਹ ਸਰ, ਅੱਜ ਜਲੰਧਰ ਸਿਟੀ ਦੇ ਵਿੱਚ ਗੀਤਾ ਕਲੋਨੀ ਦੇ ਵਿੱਚ ਇਕੱਤਰ ਹੋਏ ਹੋ, ਇਹ ਸਾਰਾ ਕੀ ਮਾਮਲਾ ਜੀ?
ਇਹ ਜੀ ਇੱਥੇ ਅ, ਸਾਡੀ ਸੁਸਾਇਟੀ ਚੱਲਦੀ ਹੈ ਨਵਜੀਵਨ ਵੈਲਫੇਅਰ ਸੁਸਾਇਟੀ ਜਲੰਧਰ, ਔਰ ਇੱਥੋਂ ਦੇ ਕੁਝ ਵਸਨੀਕਾਂ ਨੇ ਸਾਨੂੰ ਅ, ਸ਼ਿਕਾਇਤ ਭੇਜੀ ਸੀ ਕਿ ਇਸ ਕਲੋਨੀ ਦੇ ਵਿੱਚ ਕਿਸੇ ਟਾਈਮ ਪਾਣੀ।
ਇਹ ਸਰ, ਅੱਜ ਜਲੰਧਰ ਸਿਟੀ ਦੀ ਗੀਤਾ ਕਲੋਨੀ ਵਿਖੇ ਤੁਸੀਂ ਇਕੱਤਰ ਹੋਏ ਹੋ, ਕੀ ਇਹ ਸਾਰਾ ਮਾਮਲਾ ਜੀ, ਕੀ ਕਹਿਣਾ ਚਾਹੋਗੇ?
ਇਹ ਜੀ ਇੱਥੇ ਗੀਤਾ ਕਲੋਨੀ ਦੀਆਂ ਜਿਹੜੀ
ਨਹੀਂ, ਅਸੀਂ ਤਾਂ ਰੋਜ਼ ਲਾਣੀ ਹੁੰਦੀ ਹੈ, ਕਹਿੰਦਾ ਕਦੇ ਕਦੇ ਲਾਣੀ ਹੁੰਦੀ। ਕਦੇ ਕਦੇ ਲਾਣੀ ਹੁੰਦੀ। ਠਹਿਰ ਜਾ ਯਾਰ, ਮੈਨੂੰ ਬੱਪਰ ਲਾ ਲੈਂਦੇ, ਐਵੇਂ ਨਾ ਫੋਟੋ ਖਿੱਚੀ।
ਕੋਈ ਗੱਲ ਨਹੀਂ ਜੀ।
ਪਾਈ ਕੋਈ।
ਰੋਡ ਹੈ, ਇਹਦੇ ਵਿੱਚ ਦੀ ਕੋਈ ਵੀ ਬੰਦਾ ਇਹਦੇ ਵਿੱਚ ਦੇਖ ਸਕਦਾ।
ਅਨਹੋਣੀ ਹੋ ਸਕਦੀ ਹੈ। ਕੋਈ ਵੀ
ਟ੍ਰੈਫਿਕ ਕਾਫੀ ਚੱਲਦੀ ਹੈ ਇੱਥੋਂ ਦੀ। ਗੀਤਾ colony main road.
ਇਹਨੂੰ ਜਲਦ ਤੋਂ ਠੀਕ ਕੀਤਾ ਜਾਵੇ।
ਗੀਤਾ ਕਲੋਨੀ ਕਾਲਾ ਜਲੰਧਰ, ਇਹ ਗੀਤਾ ਕਲੋਨੀ ਦੀ ਮੇਨ ਰੋਡ ਹੈ।
ਸਰ, ਮੇਨ ਗੱਲ ਹੈ ਇੱਥੇ ਤਿੰਨ ਸਕੂਲ, ਕੋਈ ਬੱਚਾ ਵੀ ਗਿਰ ਸਕਦਾ ਹੈ, ਕੋਈ ਬਜ਼ੁਰਗ ਵੀ ਗਿਰ ਸਕਦਾ ਹੈ।
ਮਤਲਬ ਕੁਝ ਵੀ ਹੋ ਸਕਦਾ ਹੈ।
ਜੇ ਹੈਵੀ ਗੱਡੀ ਲੰਘਦੀ ਤਾਂ ਉਹ ਵਿੱਚ ਪੈ ਜਾਣਾ ਇੱਕ
ਵਿੱਚ ਡਿੱਗ ਜਾਣੀ।
ਵਿੱਚ।
ਆ ਜਾਓ ਫੇਰ, ਪੂਰਾ ਦੱਸੋ ਫੇਰ, ਇਹਦਾ ਪੂਰਾ ਦੱਸੋ, ਕੱਲੀ ਫੋਟੋ ਕਰਨੀ ਹੈ।
ਕਰਦੀ ਇੱਟਾਂ ਪਿੱਛੇ ਕਰਦੀ ਥੋੜੀਆਂ ਜਿਹੀਆਂ।
ਹਾਂਜੀ।